ਦੂਜੀ ਕੰਨੀ ਤੇ ਫਰਿਆਦ ਹੈ, ਮਲੂਕ ਤੇ ਸ਼ਹਿਜ਼ਾਦ ਆ। ਲਓ ਸਾਹਮਣੇ ਇਹ ਹੈ ਸਦੀਕ ਆ, ਫੱਟੀ ਖੁੱਚ ਛੜਾਈ ਖੁੱਚ। ਇਹ ਬੱਲੇ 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 ਬੱਲੇ, ਇਹ ਕਬੱਡੀ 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 ਕਬੱਡੀ। ਆਓ ਸਾਹਮਣੇ।
ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ, 5000 ਰੁਪਇਆ।
ਠੀਕ ਹੈ, ਮਲੂਕ ਹੈ, ਜਾਫੀ 4, ਇਹ ਘਾਂਗੇ ਵਾਲਾ, ਘਾਂਗੇ ਵਾਲਾ, ਇਹ ਬੱਲੇ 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 ਬੱਲੇ, ਸਾਹਮਣੇ ਸਾਹਮਣੇ ਪੁਆਇੰਟ ਦਾ। ਲੋਹੇ ਦੀਆਂ ਚਾਦਰਾਂ ਵਰਗੇ, ਓਏ ਟੀਸੀ ਦੀਆਂ ਬੇਰਾਂ ਵਰਗੇ, ਖੁੱਲੇ ਨੇ ਸ਼ੇਰਾਂ ਵਰਗੇ। ਫਰਿਆਦ ਤੇ ਗਗਨ, ਗਗਨ ਤੇ ਫਰਿਆਦ, ਟੱਕਰ ਦੋ।
1 ਲੱਖ ਦਿੱਤਾ ਜਾਣਾ ਹੈ। ਆਓ ਜੋ ਇਸ ਸਮੇਂ ਗਗਨ ਜੋਗੇ ਵਾਲੀ ਆ ਕਬੱਡੀ ਪਾਉਣ ਲਈ ਫਿਰ ਤਿਆਰ ਬਰ ਤਿਆਰ ਹੈ। ਚਾਰ ਜਾਫੀਆਂ ਦੇ ਵਿੱਚੋਂ ਮਲੂਕ ਅਲੀ, ਆਹ ਮਲੂਕ ਅਲੀ ਫੜਿਆ ਗਿੱਟਾ, ਛਡਾਇਆ ਗਿੱਟਾ, ਲੱਗਿਆ ਹੋਇਆ ਜੋਰ, ਆਹ ਤਾੜੀਆਂ ਫਿਰ ਵੱਜਣਗੀਆਂ। ਤਿਆਰ ਹੈ ਕਿ ਵੇਖੋ ਵੱਜਦੀਆਂ ਪੱਟਾਂ ਉੱਤੇ ਥਾਪੀਆਂ, ਘੇਰਾ ਰੇਡਰ ਨੂੰ ਪਾਇਆ ਚਾਰੇ ਜਾਫੀਆਂ। ਆਹ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ।
ਰੈਂਬੋ ਕਾਢੋ ਕਰੰਟ, ਇਹ ਜਾਰੀ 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 ਜਾਰੀ, ਇਹ ਬੱਲੇ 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 ਬੱਲੇ, ਕਬੱਡੀ ਕਬੱਡੀ।
ਸਿਰਾ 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 ਸਿਰਾ, 5000, ਸਿਰਾ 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 ਸਿਰਾ।
ਓਏ ਸਾਹਮਣੇ।
5000, 5000। ਗੱਲ ਛੱਡੋ, ਕਬੱਡੀ ਹੋ ਗਈ ਕਰੋੜਾਂ ਦੀ। ਅੱਜ ਬੁਲਟ ਦਿੱਤੇ ਜਾ ਰਹੇ ਹੈ, ਅੱਜ ਬੁਲਟ ਦਿੱਤੇ ਜਾ ਰਹੇ ਹੈ। ਆਹ ਮਲੂਕ, ਮਲੂਕ, ਮਲੂਕ,
ਮਲੂਕ ਤੇ ਬੂਰੀਆ, ਮਲੂਕ ਤੇ ਬੂਰੀਆ, ਬੱਲੇ, ਬੱਲੇ, ਬੱਲੇ,
ਮਲੂਕ, ਮਲੂਕ, ਬੂਰੀਆ, ਬੱਲੇ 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 ਬੱਲੇ, ਸਿਰਾ।
ਓਏ ਸਾਹਮਣੇ।
ਹੋਣਗੇ। ਆਓ ਸ਼ਹਿਜ਼ਾਦਾ ਕਬੱਡੀ ਪਾ ਰਿਹਾ, ਜਾਫੀ ਚਾਰ ਦੇ ਵਿੱਚੋਂ ਕਿਹੜਾ ਖਿਡਾਰੀ ਹੁਣ ਵੇਖਦੇ ਆ। Jaggu, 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 ਸ਼ਹਿਜ਼ਾਦਾ Jaggu, ਮੁਕਾਬਲਾ ਡੀ ਦੇ ਦਰਮਿਆਨ।
ਸਾਜੀ Jaggu, ਸਾਜੀ Jaggu, ਸਾਜੀ।
ਕੱਪ ਦੇ ਵਿੱਚ ਬਾਈ ਰੁਕ ਜਾਓ ਯਾਰ, ਅਨਾਉਂਸ ਤਾਂ ਕਰ ਦੇਣ ਦਿਓ। ਅੱਜ ਦੇ ਇਸ ਕਬੱਡੀ ਕੱਪ ਦੇ ਵਿੱਚ ਸ਼ਹਿਜ਼ਾਦ ਅਲੀ ਸ਼ਾਜੀ ਨੇ ਕਹਿੰਦੇ 12 ਕਬੱਡੀਆਂ ਪਾਈਆਂ ਤੇ 11 ਅੰਕ ਹਾਸਲ ਕੀਤੇ ਹੈ। ਪਰ ਨੌਜਵਾਨ ਕਹਿੰਦੇ ਬੂਰੀਆ ਸ਼ੀਸ਼ਰ, ਜਿਸ ਨੌਜਵਾਨ ਨੇ 14 ਕਬੱਡੀਆਂ ਪਾਈਆਂ ਤੇ 13 ਅੰਕ ਹਾਸਲ ਕੀਤੇ ਹੈ, ਇਸ ਕਰਕੇ ਬੂਰੀਆ ਸ਼ੀਸ਼ਰ ਅੱਜ ਦੇ ਕੱਪ ਦਾ ਬੈਸਟ ਰੇਡਰ ਹੈ। ਇੱਕ ਵਾਰ ਤਾੜੀਆਂ ਜ਼ੋਰਦਾਰ। ਝਾਰੀ ਦੇ ਕਹਿੰਦੇ ਟੱਚ 6 ਤੇ ਜੱਫਾ 1। ਫਰਿਆਦ ਦੇ ਟੱਚ 7 ਤੇ ਜੱਫਾ 1।
ਮਲੂਕ ਦੇ ਟੱਚ 8 ਤੇ ਜੱਫਾ 1। ਪਰ ਹੁਣ ਸੁਣੋ, ਸਦੀਕ ਦੇ 3 ਟੱਚ ਤੇ ਜੱਫਾ 1। ਇਸ ਕਰਕੇ ਸਦੀਕ ਸ਼ਕਰਪੁਰੀਆ ਅੱਜ ਦੇ ਇਸ ਕਬੱਡੀ ਕੱਪ ਦਾ
ਬੈਸਟ ਬਣ ਗਿਆ, ਬੈਸਟ ਬਣ ਗਿਆ।